ਟਿਕਟ ਦਾ ਬਿਆਨ ਲੋੜ ਨਹੀਂ ਹੁੰਦੀ।
ਹਾਂਜੀ ਸਰ, ਕੀ ਨਾਮ ਆ ਆਪਣਾ ਤੇ ਕੀ ਪ੍ਰੋਗਰਾਮ ਰੱਖਿਆ ਇੱਥੇ ਅੱਜ ਦਾ?
ਮੇਰਾ ਨਾਮ ਅਨਿਲ ਕੁਮਾਰ ਹੈ। ਇਹ ਪ੍ਰੋਗਰਾਮ ਸ਼੍ਰੀ ਸ਼ਾਮ ਪ੍ਰਚਾਰ ਮੰਡਲ ਰਜਿਸਟਰਡ ਇੱਕ ਸੌ ਬਾਰਾਂ ਬਠਿੰਡਾ ਵੱਲੋਂ ਰਾਸ ਲੀਲਾ ਪ੍ਰੋਗਰਾਮ ਰੱਖਿਆ ਗਿਆ ਹੈ, ਜਿਹੜਾ ਕਿ ਵਰਿੰਦਾਵਨ ਦੇ ਕਲਾਕਾਰਾਂ ਦੁਆਰਾ ਇੱਥੇ ਰਾਸਲੀਲਾ ਦਾ ਪ੍ਰੋਗਰਾਮ ਹੋ ਰਿਹਾ ਹੈ। ਇਹ ਕੱਲ੍ਹ ਪੱਚੀ ਨੌ ਦੋ ਹਜ਼ਾਰ ਚੌਵੀ ਦਿਨ ਬੁੱਧਵਾਰ ਤੋਂ ਸ਼ੁਰੂ ਹੋਇਆ ਸੀ ਔਰ ਸੱਤ ਦਿਨਾਂ ਦਾ ਇਹ ਜਿਹੜਾ ਹੈ ਪ੍ਰੋਗਰਾਮ ਲਗਾਤਾਰ ਛਾਬੜਾ ਪੈਲੇਸ 'ਚ ਰਾਤ ਰਾਤ ਨੂੰ ਸਾਢੇ ਸੱਤ ਤੋਂ ਲੈ ਕੇ ਗਿਆਰਾਂ ਵਜੇ ਤੱਕ ਚੱਲੂਗਾ। ਅੱਜ ਇਹਦਾ ਦੂਸਰਾ ਦਿਨ ਹੈ। ਅੱਜ ਜਿਹੜਾ ਹੈਗਾ ਭਗਵਾਨ ਕ੍ਰਿਸ਼ਨ ਜੀ ਦਾ ਜਿਹੜਾ ਜਨਮ ਹੋਇਆ ਹੈ, ਉਸ ਦੇ ਉਪਰੰਤ ਅੱਜ ਉਸ ਦਾ ਅੱਗੇ ਦਾ ਪ੍ਰਸਾਰਣ ਸਾਰਾ ਦਿਖਾਇਆ ਜਾਊਗਾ। ਇਹ ਜਿਹੜਾ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਚੱਲੇਗਾ।
ਇਹ ਕਦੋਂ ਕਦੋਂ ਤੱਕ ਚੱਲੇਗਾ, ਕੀ ਜੇ ਅੱਗੇ?
ਪੱਚੀ ਨੌ ਦੋ ਹਜ਼ਾਰ ਚੌਵੀ ਨੂੰ ਸ਼ੁਰੂ ਹੋਇਆ ਸੀ।
ਜੀ।
ਸੱਤ ਦਿਨਾਂ ਦੀ ਇਹ ਰਾਸ ਲੀਲਾ ਹੈ। ਭਗਵਾਨ ਕ੍ਰਿਸ਼ਨ ਜੀ ਦੀ ਜਨਮ ਤੋਂ ਲੈ ਕੇ ਆਖਿਰ ਤੱਕ ਦੀ ਇਹ 'ਚ ਲੀਲਾ ਦਿਖਾਈਆਂ ਜਾਂਦੀਆਂ, ਭਿੰਨ ਭਿੰਨ ਪ੍ਰਕਾਰ ਦੀਆਂ ਲੀਲਾਵਾਂ ਜੋ ਉਹਨਾਂ ਨੇ ਕੀਤੀਆਂ, ਉਹਦੇ ਬਾਰੇ ਸਾਰਾ ਗਿਆਨ ਇੱਥੇ ਜਿਹੜਾ ਹੈ ਇਸ ਵਰਿੰਦਾਵਨ ਤੋਂ ਆਈ ਪੱਚੀ ਤੀਹ ਬੰਦਿਆਂ ਦੀ ਟੀਮ ਹੈ, ਇੱਕ ਪੂਰਾ ਸੰਗਠਨ ਹੈ, ਉਹ ਆ ਕੇ ਇੱਥੇ ਜਿਹੜੀ ਹੈ ਰਾਸਲੀਲਾ ਦਾ ਵਿਮੋਚਨ ਕਰ ਰਹੇ ਹੈ।
ਠੀਕ ਹੈ। ਹਾਂਜੀ ਸਰ, ਆਪਣਾ ਕੀ ਨਾਮ ਹੈ?
ਮੋਹਿਤ ਗੋਇਲ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਪ੍ਰੋਗਰਾਮ ਬਾਰੇ?
ਅਸੀਂ ਇਹ ਕਹਿੰਦੇ ਸਾਰੇ ਸ਼ਹਿਰ ਨਿਵਾਸੀ ਇਸ ਪ੍ਰੋਗਰਾਮ ਦਾ ਵੱਧ ਤੋਂ ਵੱਧ ਆਨੰਦ ਲੈਣ।
ਠੀਕ, ਇਸ ਦਾ ਕੋਈ ਫੀਸ ਵਗੈਰਾ ਕੋਈ ਪਾਸ ਤਾਂ ਨਹੀਂ ਹੈਗਾ ਇੱਥੋਂ ਦਾ ਕੋਈ ਰੱਖਿਆ?
ਸਰ, ਕਈ ਲੋਕਾਂ ਦੇ ਫੋਨ ਸਾਨੂੰ ਆਏ, ਸਾਨੂੰ ਵੀ ਵੀ ਆਈ ਪੀ ਪਾਸ ਦੇ ਦਿਓ, ਪੈਸੇ ਲੈ ਕੇ ਟਿਕਟ ਦੇ ਦਿਓ।
ਜੀ।
ਕੋਈ ਇਹੋ ਜਿਹਾ ਕੋਈ ਪ੍ਰੋਗਰਾਮ ਹੈ ਨਹੀਂ ਗਾ ਇਸ ਚੀਜ਼ ਦਾ। ਇਹ ਨਿःਸ਼ੁਲਕ ਸੇਵਾ ਹੈ, ਯਾਨੀ ਕਿ ਕੋਈ ਵੀ ਬੰਦਾ ਆ ਸਕਦਾ ਹੈ, ਆ ਕੇ ਬੈਠ ਕੇ ਦੇਖ ਸਕਦਾ ਹੈ। ਪਹਿਲੇ ਆਓ ਪਹਿਲੇ ਪਾਓ ਵਾਲਾ ਹਿਸਾਬ ਹੈ। ਜਿਹੜਾ ਪਹਿਲਾਂ ਆ ਗਿਆ ਉਹਨੂੰ ਮੂਹਰੇ ਸੀਟ ਹੈ ਜੀ, ਜਿਹੜਾ ਪਿੱਛੇ ਆ ਕੇ ਬਹਿ ਗਿਆ ਉਹ ਫਿਰ ਲਾਸਟ ਤੇ ਆ ਕੇ ਪਿੱਛੇ ਬੈਠੂਗਾ, ਗੱਲ ਹੈ।
ਠੀਕ ਹੈ ਜੀ, ਮਿਹਰਬਾਨੀ। ਹਾਂਜੀ, ਤੁਸੀਂ ਕੀ ਨਾਮ ਹੈ ਸਰ ਆਪਣਾ, ਤੁਸੀਂ ਕਹਿਣਾ ਚਾਹੋ?
ਖੁੱਲੇ ਭੰਡਾਰੇ ਹੈ।
मेरा नाम के के मित्तल है जी। ये प्रोग्राम महानगर बठिंडा में बीस पच्चीस सालों बाद पहली बार हो रहा है।
ਠੀਕ ਹੈ,
इसमें रासलीला जो श्री कृष्ण भगवान से संबंधित है वो सारा प्रोग्राम दिखाया जाएगा।
ਪੂਰੀ ਹੋ ਗਈ ਰਾਤ।
रामलीला श्री राम भगवान से संबंधित होती है, ये रासलीला है जो श्री कृष्ण भगवान से संबंधित है। आज नंद के घर बधाई बटेगी, कल कृष्ण महाराज का जन्म हो गया है, आज बधाई बटेगी। पूरे आनंद उत्साह नाच कूद कर आज का ये जन्मोत्सव मनाएंगे।
ਠੀਕ ਹੈ ਸਰ, thank you.
रामाय नमः। वर्णानार्थसङ्घानां रसानां छन्दसामपि मङ्गलानां च कर्ता ब्रजधर गिरधर की गावो सखी आरती। जय जय राधा वर ब्रजधर गिरधर की गावो सखी आरती युगल मल की।
सुख प्रेम को कपूर।
भाव भवन बीच हिय ज्योति रही मोर। प्रकाश ਪੂਰਨ ਪ੍ਰਕਾਸ਼ ਗਤੀ ਮਤੀ ਧਰ ਕੀ ਗਾਵੋ ਸਖੀ।
ਗਾਵ ਸਖੀ ਆਰਤੀ।
ਸਿੱਧ ਭਏ ਕਾਜਰੀ।
ਬੇਲ ਬੇਲ ਫੂਲ ਰਹੀ ਵ੍ਰਿੰਦਾਵਨ ਦੀ।
ਅਨੁ ਦਿਨ ਸੇਈਐ ਰਸਿਕ ਰਸ ਸੀਂਚ।
ਅਨੁਦਿਨ ਸੇਈਐ ਰਸਿਕ ਰਸ ਸੀਂਚ। ਮਾਨ ਵੰਸ ਭੂਸ਼ਣ ਰਸ ਸ਼ਾਨ ਨੰਦਨੀ।
ਇਹ ਰਾਸ ਰਸ ਪੋਸਣੀ, ਰਾਸ ਰਸ।
वर ब्रज धर गिरधर की गाव सखी आरती।